ਮਾਇਆ ਦੇ ਤੇ ਸਰੀਰਾਂ ਦੇ ਮੋਹ ਦੇ ਬੰਧਨ ਜਿਹੜੇ ਹਨ, ਇਹ ਵਾਹਿਗੁਰੂ ਨੇ ਆਪ ਪੈਦਾ ਕੀਤੇ, ਆਪ ਬਣਾਏ। ਕਿਸੇ ਵਿੱਚ ਦੋਸ਼ ਨਾ ਦਿਆ ਕਰ ਕਿ ਕਿਸੇ ਨੇ ਤੈਨੂੰ ਬੰਧਨ ਪਾਇਆ ਹੋਇਆ ਹੈ। ਨਹੀਂ, ਇਹ ਪਰਮੇਸ਼ਰ ਨੇ ਖੇਡ ਹੀ ਐਸੀ ਰਚੀ ਹੈ ਕਿ ਜਾਲ ਪਸਾਰ ਚੋਗ ਬਿਸਥਾਰੀ ਪੰਖੀ ਜਿਉ ਫਾਹਾਵਤ ਹੈ। ਇਹ ਮਹਾਰਾਜ ਜੀ ਨੇ ਵਿਸ਼ਿਆਂ ਵਿਕਾਰਾਂ ਦਾ ਚੋਗਾ ਪਾ ਕਰਕੇ ਨੇਤ ਹੀ ਇਸ ਤਰ੍ਹਾਂ ਦੀ ਰਚੀ ਹੈ ਨਾ, ਮਾਇਆ ਦਾ ਤੇ ਸਰੀਰਾਂ ਦੇ ਮੋਹ ਦਾ ਚੋਗਾ ਪਾਇਆ ਹੋਇਆ ਤੇ ਜੀਵ ਰੂਪੀ ਪੰਛੀ ਬਿਰਤੀ ਰੂਪੀ ਚੁੰਝ ਨਾਲ ਇਸ ਚੋਗੇ ਨੂੰ ਚੁਗਣ ਵਿੱਚ ਮਸਤ ਰਹਿੰਦੇ ਆ ਤੇ ਫਿਰ ਕਾਲ ਰੂਪੀ ਸ਼ਿਕਾਰੀ ਮੌਤ ਦਾ ਜਾਲ ਪਾ ਕਰਕੇ ਇਹ ਜੀਵ ਰੂਪੀ ਪੰਛੀ ਨੂੰ ਪਕੜ ਲੈਂਦਾ ਹੈ। ਹਜ਼ੂਰ ਕਹਿੰਦੇ, ਇਹ ਮਾਇਆ ਦੇ ਜਿਹੜੇ ਬੰਧਨ ਹਨ, ਜਿਹੜੇ ਸਰੀਰਾਂ ਦੇ ਮੋਹ ਦੇ ਇਹ ਬੰਧਨ ਨੇ, ਇਹ ਵਾਹਿਗੁਰੂ ਨੇ ਆਪ ਕੀਤੇ, ਤਾਂ ਤੈਨੂੰ ਇਹ ਸਭ ਕੁਝ ਵਿਆਪ ਰਿਹਾ ਹੈ। ਤੇ ਇਹ ਕਿਸੇ ਵਿੱਚ ਦੋਸ਼ ਨਾ ਦਿਆ ਕਰ ਕਿ ਮੈਨੂੰ ਇਸ ਕਰਕੇ, ਇਹਦੇ ਕਰਕੇ ਇਹ ਬੰਧਨ ਵਿਆਪ ਰਹੇ ਹੈ। ਨਹੀਂ, ਇਹ ਬੰਧਨ ਤਾਂ ਪਰਮੇਸ਼ਰ ਨੇ ਆਪ ਹੀ ਪੈਦਾ ਕੀਤੇ ਨੇ।